ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਬਿਲਕੁਲ ਤਾਜ਼ੀਆਂ ਸੂਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਜੀ?
ਨੇੜੇ ਪਿੰਡ ਜੀ ਇਧਰ ਭਦੌੜ ਆ, ਇਧਰ ਭਾਈ ਰੂਪਾ।
ਓਕੇ।
ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ।
94640 ਜੀ 54198।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਕੱਲ ਦੀ ਸੂਈ ਵੀ ਹੈ ਜੀ।
ਬੱਚਾ ਕੀ ਦੇਤਾ ਇਹਨੇ?
ਬੱਸਾ ਹੈ ਡਾਕਟਰ ਸਾਹਿਬ।
ਬੱਚਾ ਦੇਤਾ। ਠੀਕ ਹੈ ਬਾਈ। ਅਡਰ ਉਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਅਡਰ ਬਾਈ, ਫਿੱਟ ਫਿੱਟ ਲੇਵਾ ਪਿਆ, ਫਾੜੀ ਵਾਲਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਠੀਕ ਆ।
ਵੈੜ ਸੀਲ ਠੰਡੀ ਤੇ ਲੇਵੇ ਦੀ ਬਣਤਰ ਬੁੰਤਰ ਦੇਖੋ ਵੈੜ ਦੀ, ਜਮਾ ਬੰਦ ਲੇਵੇ ਦੀ ਵੈੜ।
ਕਿਆ ਬਾਤ ਆ। ਸਹੀ ਗੱਲ ਆ ਬਾਈ।
ਹਾਂ, ਹਾਂਜੀ ਹਾਂਜੀ।
ਥਣ ਹੀ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ।
ਫੇਰ ਉੱਤੋਂ ਪੱਧਰ ਪੁੱਧਰ,
ਤੇ ਮੂਹਰੋਂ ਲੇਵਾ ਇੱਕ ਵਾਰੀ ਚੈੱਕ ਕਰੋ, ਕਮਾਲ ਦਾ, ਪੂਰੀ ਵਿੱਥੀ ਦੇ ਥਣ ਲੱਗਿਆ। ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ, ਸੂਈ ਸਵਾਈ।
ਉੱਤੋਂ ਦੇਖੋ ਜੀ ਪੱਧਰ ਪੁੱਧਰ ਗੋਲ ਵੈੜ ਜਮਾ ਦੇਖ, ਜਮਾ ਸਿੱਧੀ ਹੈ ਤੇ ਚੌੜੀ ਚੂੜੀ ਪਿੱਛੋਂ ਦਿਖਾ ਦਿਓ।
ਸਹੀ ਗੱਲ, ਸਹੀ ਗੱਲ ਆ ਬਾਈ।
ਹਾਂ,
ਥੋੜਾ ਪੜਾ ਲੈ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਸੂਈ ਸਵਾਈ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬੱਚਾ ਮਗਰ ਬੱਚਾ ਆ ਗਿਆ, ਪ੍ਰਿੰਟ ਪ੍ਰਿੰਟ ਲੇਵਾ ਥਣ ਇੱਕ ਨੰਬਰ ਆ। ਠੰਡੀ ਕਿਵੇਂ ਆ?
ਠੰਡੀ ਜਮਾ ਸੀਲ ਠੰਡੀ ਹੈ, ਜਿਵੇਂ ਮਰਜੀ ਧਾਰਾਂ ਮਾਰ ਕੇ ਦਿਖਾਵਾਂਗੇ।
ਠੀਕ ਆ ਬਾਈ, ਕੋਈ ਚੱਕਰ ਨਹੀਂ, ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਾਂ। ਫੇਸ ਦੀ ਬਿਊਟੀ ਦੇਖੋ, ਕਮਾਲ ਦੀ ਆ। ਪੂਰੇ ਵੱਡੇ ਕੱਦ 'ਚ ਵਜਨ ਵਾਲੀ ਵਹਿੜ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਲੇਵਾ ਲੂਵਾ ਬੜਾ ਕਮਾਲ ਆ।
ਜਮਾ ਬੰਦ ਲੇਵੇ ਦੀ ਵੈੜ ਆ ਡਾਕਟਰ ਸਾਹਿਬ, ਆ ਫਾਨੇ ਨੂੰ ਫਸਿਆ ਪਿਆ ਲੇਵਾ, ਇੱਕ ਤਾਂ ਐ ਹੁੰਦਾ ਟੁੱਟਮਾ ਲੇਵਾ ਜਮਾ।
ਸਹੀ ਆ। ਕਿਆ ਬਾਤ ਆ। ਤੇ ਮੁੱਲ ਫਿਰ ਫੋਨ ਤੇ ਹੋ ਜਾਇਜ਼ ਹੋ?
ਮੁੱਲ ਫੋਨ ਤੇ ਹੋਊ ਜੀ, ਹੋਊ ਜਾਇਜ਼ ਜੀ।
ਠੀਕ ਆ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ। ਵੈੜ ਚੰਗੀ ਆ, ਸੂਈ ਸਵਾਈ, ਥਣ ਲੇਵੇ ਦੀ ਇੱਕ ਨੰਬਰ ਆ। ਚਵਾਈ ਚੁਈ ਤੁਹਾਡੇ ਸਾਹਮਣੇ ਆ ਜਾਣੀ ਆ, ਧਾਰਾਂ ਬਾਈ ਨੇ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇਣੀ ਆ। ਮਾਰ ਦੇ ਬਈ ਧਾਰਾਂ। ਚੋਣ ਬੜਾ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਦੀ, ਕਿ ਨਹੀਂ ਬਈ?
ਬਾਹਲਾ ਚੋਣ ਚੰਗਾ ਵੈੜ ਦਾ, ਥਾਣ ਬਾਹਲਾ ਚੰਗਾ ਡਾਕਟਰ ਸਾਹਿਬ। ਹਾਂਜੀ ਹਾਂਜੀ।
ਖੜਕਾ ਸੁਣਦਾ ਚਵਾਈ ਦਾ ਤਾਂ ਲੈ, ਇੱਕ ਨੰਬਰ ਚੋਣ ਆ ਕਰਮ ਵਾਲੀ ਦਾ, ਇੱਕ ਨੰਬਰ। ਕੋਈ ਬੱਚਾ ਨਹੀਂ ਲਾਇਆ,
ਨਾ ਭੂਰ ਨਾ ਸਰਲਾ, ਜਮਾ ਉਂਗਲ ਵਰਗੀ ਧਾਰ ਆ ਡਾਕਟਰ ਸਾਹਿਬ।
ਹਾਂ ਜਿਵੇਂ ਮਰਜ਼ੀ ਬਹਿ ਕੇ ਚਵਾਈ ਕਰੀ ਚੱਲ, ਕੋਈ ਚੱਕਰ ਨਹੀਂ। ਤੇ ਲੇਵਾ ਨੇੜ ਤੋਂ ਦੁਬਾਰੇ ਚੈੱਕ ਕਰਵਾਉਂਦੇ ਲੈ, ਇੱਕ ਨੰਬਰ ਲੇਵਾ, ਇੱਕ ਨੰਬਰ। ਬਾਕੀ ਫਿੱਟ ਫਿੱਟ ਪਈ ਆ, ਕਿ ਨਹੀਂ?
ਹਾਂਜੀ ਹਾਂਜੀ।
ਕਿਆ ਬਾਤ। ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਅੱਗੇ ਆ ਗਈ 2 ਨੰਬਰ ਤੇ। ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਇਹ ਕਦੋਂ ਸੂਈ ਹੈ ਬਾਈ?
ਇਹ ਕੱਲ ਦੀ ਇਹ ਸੂਈ ਵੀ ਹੈ ਡਾਕਟਰ ਸਾਹਿਬ।
ਬੱਚਾ ਕੀ ਦੇਤਾ ਇਹਨੇ?
ਇਹਦੇ ਮਗਰ ਵੀ ਵੱਛਾ ਹੀ ਹੈ ਜੀ।
ਬੱਚਾ ਹੀ ਦਿੱਤਾ।
ਹਾਂਜੀ।
ਠੀਕ ਆ ਬਾਈ, ਬੱਚਾ ਦਿਖਾ ਦਈਏ ਇੱਕ ਵਾਰੀ। ਲੈ।
ਲੈ, ਨਾੜੀਆਂ ਨੂੜੀਆਂ ਦਿਖਾ ਦਿਓ ਲੈ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਡਾਕਟਰ, ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪਿਛਲੇ ਸੂਏ ਦਾ ਵੈੜ ਦਾ 24-25 ਲੀਟਰ ਦੁੱਧ ਕੱਢਿਆ।
ਓਕੇ ਬਾਈ।
ਹਾਂਜੀ।
ਅਡਰ ਉਡਰ ਬੜਾ ਕਮਾਲ ਆ।
ਹਾਂਜੀ, ਥਣ ਥੁਣ ਦਿਖਾ ਦਿਓ ਜਮਾਂ ਐ ਦੇਖੋ।
ਲੇਵਾ ਦੇਖ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ।
ਓਨਾ ਮਗਰ ਆ, ਓਨਾ ਮੂਹਰੇ ਆ।
ਥਣ ਹੀ ਬੜਾ ਚੰਗਾ ਲੱਗਿਆ।
ਹਾਂਜੀ ਹਾਂਜੀ।
ਹੱਥੀਂ ਚੋ ਲਾ ਚਾਹੇ ਮਸ਼ੀਨ ਨਾਲ ਚੋ ਲਾ, ਇੱਕ ਨੰਬਰ ਥਣ ਲੱਗਿਆ। ਫੇਸ ਦੇਖ ਹਨਾ।
ਹਾਂਜੀ।
ਫਰੰਟ ਫਰੰਟ ਬੜਾ ਚੰਗਾ ਕਰਮ ਵਾਲੀ ਦਾ, ਬਾਹਲੀ ਬਰੀਕ ਆ ਵੈੜ।
ਹਾਂਜੀ ਹਾਂਜੀ ਡਾਕਟਰ ਸਾਹਿਬ।
ਖੋਲੀ ਬਈ, ਤੋਰੀ ਮਾੜੀ। ਸੂਈ ਸਵਾਈ ਬੱਚਾ, ਚਲੋ ਕੋਈ ਨਹੀਂ, ਇਹਨੇ ਬੱਚੇ ਹੀ ਦੇਤਾ ਬਈ। ਤੇ ਅਡਰ ਦੇਖੋ ਬਈ ਕਮਾਲ ਦਾ, ਬਹੁਤ ਸੋਹਣੀ ਫਿਟਿੰਗ, ਬਾਕੀ ਬਰੀਕੀ 'ਚ ਫੁੱਲ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਫੂਸ ਬੜਾ ਚੰਗਾ। ਤੋਰਾ ਚੈੱਕ ਕਰ ਲਓ, ਕਿਆ ਬਾਤ ਹੈ। ਤੋਰਾ ਤੂਰਾ ਐਨ ਓਕੇ ਆ।
ਤੋਰਾ ਤਾਰਾ ਡਾਕਟਰ ਸਾਹਿਬ ਇੱਕ ਨੰਬਰ ਆ ਜਾਉ ਵੈੜ ਦਾ। ਰੰਗ ਦੇਖੋ, ਫਿਰ ਡੱਬ ਦੇਖੋ ਵੈੜ ਦਾ।
ਹੂੰ ਸਹੀ ਆ, ਸਹੀ ਗੱਲ ਆ ਬਈ।
ਬਰੀਕੀਆਂ 'ਚ ਵੱਛੀ ਐ ਨਹੀਂ ਕੋਈ।
ਤੇ ਮੁੱਲ ਵੀਰੇ ਫਿਰ ਜਾਇਜ਼?
ਮੁੱਲ ਫੋਨ ਤੇ ਹੂ ਹੂ ਜਾਏ।
ਠੀਕ ਆ।
ਐ ਦੇਖੋ ਅਗਲਾ ਪਿੱਛੇ ਦਾ ਲੇਵਾ ਨਹੀਂ, ਮੂਹਰੇ ਕਿੱਥੋਂ ਤਾਈਂ ਫਿਰਦਾ ਲੇਵਾ।
ਮੂਹਰੇ ਦੇਖ ਲਾ, ਦੋ ਗਿੱਠਾਂ ਲੇਵਾ ਮੂਹਰੇ ਤੁਰਿਆ ਫਿਰਦਾ।
ਹਾਂ
ਬਾਕੀ ਵੱਡੀ ਨਾੜ ਨੂੜ ਕਰਮ ਵਾਲੀ ਦੇ ਬਹੁਤ ਚੰਗੀ ਆ।
ਹਾਂਜੀ ਹਾਂਜੀ
ਬਾਕੀ ਥਣ ਬਾਹਲਾ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪ੍ਰਿੰਟ ਵਾਲੀ ਆ, ਬਰੀਕੀ 'ਚ ਫੁੱਲ ਆ, ਪ੍ਰਿੰਟ ਵਾਲੀ ਆ, ਕਿ ਨਹੀਂ ਬਾਈ?
ਹਾਂਜੀ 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 ਡਾਕਟਰ ਸਾਹਿਬ।
ਲੈ ਤੋਰਾ ਇੱਕ ਨੰਬਰ। ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਜਮਾਂ ਜਾਇਜ਼ ਮੁੱਲ ਹੋਣਗੇ ਵੈੜਾਂ ਦੇ ਹਿਸਾਬ ਨਾਲ।
ਇਹ ਸੀਲ ਠੰਡੀ ਵੈੜ ਇੰਨੀ ਕਾ ਜਿਵੇਂ ਮਰਜ਼ੀ ਲੈ
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ।
ਲੈ।
ਦੇਖੀ ਪੰਡ ਲੇਵੇ ਦੀ ਆ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਧਾਰਾਂ ਮਾਰ ਕੇ ਬਾਈ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਲੇਵਾ, ਬੜੀ ਚੰਗੀ ਚਵਾਈ ਲੱਗੀ ਆ ਕਰਮ ਵਾਲੀ ਨੂੰ।
ਚਵਾਈ ਡਾਕਟਰ ਸਾਹਿਬ ਥਣ ਬੜਾ ਚੰਗਾ ਨਾ ਵੈੜ ਦਾ, ਚਵਾਈ ਤਾਂ ਥਣ ਨਾਲ ਹੀ ਹੋਣੀ ਹੈ।
ਸਹੀ ਗੱਲ ਆ, ਪੂਰੀ ਨਿਬੜਦੀ ਆ ਨਾ ਚਵਾਈ।
ਹੂੰ
ਲੈ ਇੱਕ ਨੰਬਰ ਚੋਣ ਆ, ਇੱਕ ਨੰਬਰ। ਕਿਆ ਬਾਤ। ਠੰਡੀ ਸੀਲ ਇੰਨੀ ਆ, ਬੱਚਾ ਵੀ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੂੰ ਕੁਛ ਨਹੀਂ। ਬੜਾ ਚੰਗਾ ਚੋਣ ਲੱਗਿਆ।
ਹਾਂਜੀ ਹਾਂਜੀ।
ਲੇਵਾ ਦੇਖੋ ਪਛਾਂ ਤੋਂ ਇੱਕ ਨੰਬਰ, ਮੂਹਰੋਂ ਲੇਵਾ ਫੇਰ ਚੈੱਕ ਕਰਵਾਉਣਾ। ਲੈ ਕਿਆ ਬਾਤ ਆ,
ਉੱਤੋਂ ਪੱਧਰ ਪੁੱਧਰ ਵੈੜ ਡਾਕਟਰ ਸਾਹਿਬ ਬਾਹਲੀ ਚੰਗੀ ਹੈ ਦੇਖ ਲੈ।
ਲੇਵਾ ਬੜਾ ਚੰਗਾ, ਮੂਹਰੇ ਦੇਖ ਲੇਵਾ ਕਿੰਨਾ ਲਈ ਫਿਰਦੀ ਆ ਨਾ ਕਰਮ ਵਾਲੀ।
ਹਾਂ ਲੈ
ਠੰਡੀ ਠੁੰਡੀ ਫੁੱਲ ਆ ਜਮਾਂ।
ਆ ਨਾੜ ਨੂੜ ਦਿਖਾ ਦਿਓ, ਦੇਖ ਰੱਸੇ ਵਰਗੀ ਨਾੜ ਆ ਜਮਾਂ।
ਸਹੀ ਗੱਲ, ਵੱਡੀ ਨਾੜ ਦੇਖ ਦੁੱਧ ਵਾਲੀ ਕਿ ਨਹੀਂ। ਬਾਕੀ ਮੁੱਲ ਬਾਈ ਕਹਿੰਦਾ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ ਬਈ। ਵੈੜ ਵੀ ਚੰਗੀ ਆ, ਸੂਈ ਸਵਾਈ ਆ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।